ਪੰਜਾਬ ਦੇ ਵਿੱਚ ਸ਼ੀਤ ਲਹਿਰ ਦਾ ਅਲਰਟ, ਕੋਹਰੇ ਦੀ ਉਮੀਦ ਅਤੇ ਭਾਰੀ ਮੀਂਹ ਦੀ ਜਾਣਕਾਰੀ ਲੈ ਕੇ ਇਸ ਵੀਡੀਓ ਵਿੱਚ ਹਾਜ਼ਰ ਹੋਏ ਹਾਂ, ਕਿਉਂਕਿ ਹੁਣ ਪੰਜਾਬ ਦੇ ਵਿੱਚ ਤਿੰਨੋਂ ਹਾਲਾਤ ਦੇਖਣ ਨੂੰ ਮਿਲਣਗੇ। ਅੱਜ ਮਿਤੀ 30 ਦਸੰਬਰ 2025 ਤੋਂ ਲੈ ਕੇ 5 ਜਨਵਰੀ 2026 ਤੱਕ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ ਤੇ ਗੱਲ ਕਰਾਂਗੇ ਸਭ ਤੋਂ ਪਹਿਲਾਂ ਅੱਜ ਦੇ 2 ਦਿਨਾਂ ਬਾਰੇ, ਠੀਕ ਹੈ ਜੀ। ਅੱਜ ਦੇ 2 ਦਿਨ ਜਿਹੜੇ ਨੇ ਉਹ ਧੁੰਦ ਵਾਲੇ ਨੇ, ਫਿਰ ਮੀਂਹ ਹੈ, ਫਿਰ ਉਹਦੇ ਬਾਅਦ ਧੁੰਦ ਫੇਰ ਤੋਂ ਦੇਖਣ ਨੂੰ ਮਿਲੂਗੀ। ਸਭ ਤੋਂ ਪਹਿਲਾਂ ਦੇਖਿਆ ਜਾਵੇ ਤਾਂ ਵੈਸਟਰਨ ਡਿਸਟਰਬੈਂਸ ਇਹ ਸਿਸਟਮ ਪਹੁੰਚ ਚੁੱਕਿਆ ਜੀ ਨੇੜੇ ਤੇੜੇ ਪੰਜਾਬ ਦੇ ਹੁਣ ਪਾਕਿਸਤਾਨ ਵਾਲੇ ਪਾਸਿਓਂ, ਠੀਕ ਹੈ। ਪਾਕਿਸਤਾਨ ਦੇ ਵਿੱਚ ਪਹੁੰਚ ਚੁੱਕਿਆ ਤੇ ਪੰਜਾਬ ਵੱਲ ਐਂਟਰੀ ਦੀ ਹੁਣ ਤੈਅ ਹੈ। ਤੇ ਧੁੰਦ ਜਿਹੜੀ ਹੈ ਫਿਲਹਾਲ ਅਗਰ ਤੁਹਾਨੂੰ ਸੈਟਲਾਈਟ ਇਮੇਜ ਤੋਂ ਦਿਖਾ ਸਕਾਂ ਤਾਂ ਤੁਸੀਂ ਦੇਖੋਗੇ ਕਿ ਧੁੰਦ ਜਿਹੜੀ ਹੈ ਪੂਰਨ ਤੌਰ ਤੇ ਪੰਜਾਬ ਅਤੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਣਨੀ ਸ਼ੁਰੂ ਹੋ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ 30 ਤਰੀਕ ਨੂੰ ਭਾਰੀ ਧੁੰਦ ਦਾ ਅਲਰਟ ਹੈ, ਤਾਂ ਪੰਜਾਬ ਤੋਂ ਲੈ ਕੇ ਹਰਿਆਣਾ, ਦਿੱਲੀ, ਐਮਪੀ ਦਾ ਕੁਛ ਹਿੱਸਾ, ਰਾਜਸਥਾਨ ਦਾ ਕੁਛ ਹਿੱਸਾ, ਯੂਪੀ, ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਅਰੁਣਾਚਲ ਪ੍ਰਦੇਸ਼ ਤੱਕ ਜਿਹੜੀ ਹੈ ਧੁੰਦ ਬਣਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਹਾਈ ਅਲਰਟ ਧੁੰਦ ਦਾ ਇਹਨਾਂ ਇਲਾਕਿਆਂ ਦੇ ਵਿੱਚ ਜਾਰੀ ਹੈ। ਅਗਰ ਤੁਸੀਂ ਵੀ ਕਿਤੇ ਬਾਹਰ ਨਿਕਲ ਰਹੇ ਹੋ ਤਾਂ ਸੋਚ ਸਮਝ ਕੇ ਨਿਕਲੋ। 30 ਅਤੇ 31 ਤਰੀਕ ਦੋਨਾਂ ਦਿਨ ਭਾਰੀ ਧੁੰਦ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਹੁਣ ਗੱਲ ਕਰਦੇ ਜੀ ਅਸੀਂ ਮੀਂਹ ਦੀ। ਮੀਂਹ ਦੀ ਚਰਚਾ ਲਗਾਤਾਰ ਹੋ ਰਹੀ ਸੀ ਕਿ ਮੀਂਹ ਕਿਸ ਤਰੀਕੇ ਨਾਲ ਹੋਵੇਗਾ, ਕਦੋਂ ਹੋਵੇਗਾ, ਤਾਂ ਮੀਂਹ ਦੇ ਹਾਲਾਤ ਜਿਹੜੇ ਨੇ ਉਹ ਹੁਣ ਕਲੀਅਰ ਹੋ ਰਹੇ ਨੇ। ਤੁਸੀਂ ਦੇਖੋਗੇ ਸਿਸਟਮ ਇਸ ਤਰੀਕੇ ਨਾਲ ਪਹੁੰਚ ਚੁੱਕਿਆ, ਫਿਲਹਾਲ 30 ਤਰੀਕ ਹੈ ਤੇ ਜਿਵੇਂ ਹੀ 30 ਤਰੀਕ ਤੋਂ ਅੱਗੇ ਸਿਸਟਮ ਵਧੇਗਾ ਤਾਂ ਪਾਕਿਸਤਾਨ ਦੇ ਬਹੁਤ ਸਾਰੇ ਇਲਾਕੇ ਨੂੰ ਕਵਰ ਕਰਦਾ ਹੋਇਆ ਨਜ਼ਰ ਆਵੇਗਾ। ਤੇ ਲਗਭਗ ਅਗਰ ਮੈਂ ਅੱਗੇ ਕਰਕੇ ਦਿਖਾ ਸਕਾਂ, ਤੁਸੀਂ ਦੇਖੋਗੇ ਸਿਸਟਮ ਜਿਹੜਾ 30 ਤਰੀਕ ਸ਼ਾਮ ਦੇ ਵੇਲੇ ਪਹਾੜਾਂ 'ਚ ਪੂਰਨ ਤੌਰ ਤੇ ਐਕਟਿਵ ਹੋ ਜਾਵੇਗਾ, ਜਿਸ ਦੇ ਕਾਰਨ ਠੰਡ ਹੋਰ ਵਧੂਗੀ, ਧੁੰਦ ਹੋਰ ਪੰਜਾਬ ਦੇ ਵਿੱਚ 31 ਤਰੀਕ ਸਵੇਰ ਨੂੰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਭਾਰੀ ਧੁੰਦ ਦਾ ਅਲਰਟ 31 ਤਰੀਕ ਸਵੇਰ ਦੇ ਸਮੇਂ ਵੀ ਦੇਖਣ ਨੂੰ ਮਿਲੂਗਾ। 31 ਤਰੀਕ ਦੇ ਨੇੜੇ ਤੇੜੇ ਗੁਜਰਾਤ ਦਾ ਕੁਛ ਕੁ ਇਲਾਕਾ ਅਤੇ ਰਾਜਸਥਾਨ ਦਾ ਕੁਛ ਕੁ ਇਲਾਕਾ ਮੀਂਹ ਦੇ ਵਿੱਚ ਕਵਰ ਹੁੰਦਾ ਦਿਖਾਈ ਦੇ ਰਿਹਾ ਸਵੇਰ ਵੇਲੇ ਤੋਂ ਹੀ। ਪੰਜਾਬ ਦੇ ਵੀ ਕੁਛ ਕੁ ਇਲਾਕੇ ਜਿਹੜੇ ਨੇ ਉਹ ਧੁੰਦ ਦੇ ਬਾਅਦ ਵਿੱਚ ਜਿਵੇਂ ਹੀ ਸ਼ਾਮ ਹੁੰਦੀ ਹੈ, ਕੁਛ ਕੁ ਇਲਾਕੇ ਜਿਹੜੇ ਨੇ ਉਹ ਆਪਾਂ ਕਹਿ ਲਈਏ ਮਲੋਟ ਵਾਲੀ ਸਾਈਡ ਨੂੰ ਗੱਲ ਕਰ ਲਈਏ ਜਾਂ ਅਬੋਹਰ ਵਾਲੀ ਸਾਈਡ ਤੋਂ ਗੱਲ ਕਰ ਲਈਏ, ਇੱਕ ਸਿਸਟਮ ਬਣਦਾ ਹੋਇਆ ਨਜ਼ਰ ਆ ਰਿਹਾ ਜਿਹੜਾ ਕਿ ਮੇਨ ਤੌਰ ਤੇ ਇਸ ਇਲਾਕੇ ਨੂੰ ਸਭ ਤੋਂ ਪਹਿਲਾਂ ਕਵਰ ਕਰੇਗਾ, ਜਿਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ ਦਾ ਕੁਛ ਕੁ ਇਲਾਕਾ, ਇਹ ਜ਼ਿਲ੍ਹੇ ਹੋ ਗਏ, ਮੁਕਤਸਰ ਸਾਹਿਬ ਦਾ ਕੁਛ ਕੁ ਇਲਾਕਾ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਪੱਟੀ, ਇਹ ਜ਼ਿਲ੍ਹੇ ਨੇ ਜਿਹੜੇ ਪਹਿਲੇ ਤੌਰ ਤੇ ਕਵਰ ਹੁੰਦੇ ਨਜ਼ਰ ਆਉਣਗੇ 30 ਤਰੀਕ ਰਾਤ ਨੂੰ, ਠੀਕ ਹੈ, ਸੋਰੀ 31 ਤਰੀਕ ਰਾਤ ਨੂੰ, ਯਾਨੀ ਕਿ ਨਵੇਂ ਸਾਲ ਦੀ ਸ਼ੁਰੂਆਤ ਜਿਹੜੀ ਹੈ ਉਹ ਸਾਨੂੰ ਮੀਂਹ ਨਾਲ ਹੁੰਦੀ ਦਿਖਾਈ ਦੇਵੇਗੀ। ਤੁਸੀਂ ਦੇਖੋਗੇ 1 ਤਰੀਕ ਨੂੰ ਇਹ ਸਿਸਟਮ ਇਸ ਤਰੀਕੇ ਨਾਲ ਪਹੁੰਚ ਰਿਹਾ ਜੀ। ਸ਼ੁਰੂਆਤ ਵਿੱਚ 4 ਤੋਂ 5 ਵਜੇ ਦੇ ਵਿੱਚ ਤੜਕੇ ਸਵੇਰੇ ਬਾਕੀ ਪੰਜਾਬ ਦੇ ਵਿੱਚ ਧੁੰਦ ਹੈ, ਇੱਧਰ ਕਿਣਮਣ ਕਣੀ ਦੇ ਹਾਲਾਤ ਨੇ, ਨਾਲ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਵੀ ਸਿਸਟਮ ਪਹੁੰਚ ਰਿਹਾ। ਜਿਵੇਂ ਹੀ ਲਗਭਗ 9-10 ਵੱਜਣਗੇ ਤਾਂ ਸਿਸਟਮ ਲਗਭਗ ਲੁਧਿਆਣੇ ਨੂੰ ਵੀ ਕਵਰ ਕਰ ਲਊਗਾ, ਮੋਗੇ ਨੂੰ ਵੀ, ਬਠਿੰਡਾ, ਮਾਨਸਾ, ਸੰਗਰੂਰ ਨੂੰ ਵੀ, ਅਤੇ ਦੁਪਹਿਰ ਹੁੰਦੇ ਹੁੰਦੇ ਆਲਮੋਸਟ ਇਹ ਪੂਰੇ ਪੰਜਾਬ ਦੇ ਵਿੱਚ ਫਿਰਦਾ ਹੋਇਆ ਨਜ਼ਰ ਆ ਰਿਹਾ। ਯਾਨੀ ਕਿ 2 ਕੁ ਵਜੇ ਤੱਕ ਇਹ ਪੱਛਮੀ ਪਾਸਿਓਂ ਪੂਰਬ ਪਾਸੇ, ਯਾਨੀ ਕਿ ਮਾਝੇ ਤੋਂ ਹੁੰਦਾ ਹੋਇਆ, ਮਾਲਵੇ ਤੋਂ ਹੁੰਦਾ ਹੋਇਆ ਦੁਆਬੇ ਤੱਕ ਪਹੁੰਚ ਜਾਵੇਗਾ, ਪੁਆਧ ਨੂੰ ਵੀ ਕਵਰ ਕਰੇਗਾ। ਯਾਨੀ ਕਿ ਸਾਰੇ ਇਲਾਕਿਆਂ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਮੀਂਹ ਦੇ 1 ਤਰੀਕ 2 ਵਜੇ ਤੱਕ ਬਣਦੇ ਹੋਏ ਨਜ਼ਰ ਆ ਰਹੇ ਨੇ।
ਪਰ ਧੁੰਦ ਵੀ ਨਾਲ ਦੀ ਨਾਲ ਬਰਕਰਾਰ ਰਹੇਗੀ ਤੇ ਹੋ ਸਕਦਾ 2 ਤਰੀਕ ਦੇ ਨੇੜੇ ਤੇੜੇ ਸਵੇਰ ਹੋਵੇਗੀ ਤਾਂ ਥੋੜ੍ਹਾ ਜਿਹਾ ਸਿਸਟਮ ਫਿਰ ਵੀ ਬਰਕਰਾਰ ਰਹੂਗਾ, ਪਰ ਧੁੰਦ ਤਕੜੀ ਜਿਹੜੀ ਹੈ ਉਮੀਦ 2 ਤਰੀਕ ਨੂੰ ਬਣਦੀ ਹੋਈ ਸਾਨੂੰ ਨਜ਼ਰ ਆ ਰਹੀ ਹੈ ਪੰਜਾਬ ਦੇ ਵਿੱਚ। ਪਰ ਇਹ ਧੁੰਦ ਜ਼ਿਆਦਾ ਨਹੀਂ ਹੈ, ਦੁਪਹਿਰ ਦੇ ਸਮੇਂ ਤੱਕ ਇਹ ਸਾਫ਼ ਹੋ ਜਾਊਗੀ, ਕਿਉਂਕਿ ਮੀਂਹ ਪੈਣ ਤੋਂ ਬਾਅਦ ਜਿਹੜੀ ਧੁੰਦ ਹੁੰਦੀ ਹੈ ਅਕਸਰ ਜਿਹੜੀ ਸਾਫ਼ ਹੁੰਦੀ ਨਜ਼ਰ ਆਉਂਦੀ ਹੈ, ਅਸਮਾਨ ਦੇ ਵਿੱਚ ਚੰਗਾ ਸੂਰਜ ਲਿਸ਼ਕਦਾ ਨਜ਼ਰ ਆਵੇਗਾ। ਤੇ 3 ਤਰੀਕ ਦੀ ਅਗਰ ਗੱਲ ਕਰੀਏ ਤਾਂ ਮੌਸਮ ਬਹੁਤ ਹੱਦ ਤੱਕ ਸਾਫ਼ ਹੈ। ਪੰਜਾਬ ਦਾ ਮੌਸਮ ਆਲਮੋਸਟ ਕਲੀਅਰ ਹੈ। 3 ਤਰੀਕ ਨੂੰ ਚੰਗੀ ਧੁੱਪ ਲੱਗਣ ਦੀ ਉਮੀਦ ਬਣਦੀ ਹੋਈ ਨਜ਼ਰ ਆ ਰਹੀ ਹੈ, ਪਰ ਠੰਡ ਦੇ ਵਿੱਚ ਵਾਧਾ ਹੋਣ ਦੇ ਪੂਰੇ ਪੂਰੇ ਚਾਂਸ ਨੇ, ਸ਼ੀਤ ਲਹਿਰ ਵਰਗਾ ਮਾਹੌਲ ਬਣਦਾ ਹੋਇਆ ਨਜ਼ਰ ਆਵੇਗਾ। ਪਰ 3 ਤਰੀਕ ਨੂੰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਇਹ ਇਲਾਕਿਆਂ ਦੇ ਵਿੱਚ ਧੁੰਦ ਜਿਹੜੀ ਜ਼ਿਆਦਾ ਦੇਖਣ ਨੂੰ ਮਿਲੂਗੀ, ਕਿਉਂਕਿ ਇਹਨਾਂ ਇਲਾਕਿਆਂ ਵਿੱਚ ਪਹਾੜੀ ਹਵਾਵਾਂ ਆਉਂਦੀਆਂ ਰਹਿੰਦੀਆਂ ਨੇ। ਫਿਰ 3 ਤਰੀਕ ਨੂੰ ਧੁੰਦ ਸਾਫ਼ ਹੈ ਜੀ, ਕੋਈ ਵੱਡੀ ਹਲਚਲ ਨਹੀਂ ਹੈ। 4 ਤਰੀਕ ਦੀ ਅਸੀਂ ਗੱਲ ਕਰੀਏ ਤਾਂ ਥੋੜ੍ਹੀ ਜਿਹੀ ਦਰਮਿਆਨੀ ਧੁੰਦ ਜਿਹੜੀ ਦੇਖਣ ਨੂੰ ਮਿਲ ਸਕਦੀ ਹੈ ਤੇ 5 ਤਰੀਕ ਦੇ ਹਾਲਾਤ ਵੀ ਆਲਮੋਸਟ ਸੇਮ ਨੇ, ਪਰ ਇੱਕ ਸਿਸਟਮ ਜਿਹੜਾ ਧੁੰਦ ਦਾ ਬਣਦਾ ਹੋਇਆ ਨਜ਼ਰ ਆ ਰਿਹਾ ਤੇ ਇੱਕ ਵੈਸਟਰਨ ਡਿਸਟਰਬੈਂਸ ਹੋਰ ਜਿਹੜੀ ਸਿਰ ਚੱਕ ਰਹੀ ਹੈ, ਉਹਦਾ ਹਜੇ ਕੋਈ ਪ੍ਰੋਪਰ ਖੁਲਾਸਾ ਨਹੀਂ ਕੀਤਾ ਜਾ ਸਕਦਾ ਕਿ ਇਹ ਪਹਾੜਾਂ 'ਚ ਵਰਸੇਗਾ ਕਿ ਪੰਜਾਬ 'ਚ। ਫਿਲਹਾਲ ਇਹ ਪਹਾੜਾਂ ਵੱਲ ਹੀ ਦੇਖਣ ਨੂੰ ਮਿਲ ਰਿਹਾ, ਪੰਜਾਬ 'ਚ ਉਮੀਦ ਘੱਟ ਹੈ। ਤੁਸੀਂ ਵੀ ਕਮੈਂਟ ਕਰ ਦਿਓ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਤੇ ਆਪਣੇ ਚੈਨਲ ਦਾ ਜਿਹੜਾ ਸਬਸਕ੍ਰਾਈਬ ਵਾਲਾ ਬਟਨ ਹੈ ਉਹ ਪ੍ਰੈਸ ਕਰ ਦਿਓ ਤਾਂ ਕਿ ਆਉਂਦੇ ਸਮੇਂ ਵਿੱਚ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਜੀ।